ਨਹੀਂ, ਇਹਨਾਂ ਦੇ ਕੋਲ ਜੋ ਨੰਬਰ ਹੁੰਦੇ ਆ, WhatsApp ਬਾਹਰਲੇ ਨੰਬਰਾਂ ਤੋਂ ਚੱਲਦੇ ਨੇ।
ਜਾਂ ਐਪ ਵਾਲੇ ਹੋਣਗੇ ਨਾ।
ਜੀ ਜੀ
ਸਰ, ਇਹ ਜਿਹੜਾ ਹਥਿਆਰ ਜਿਹੜਾ ਵਰਤਿਆ ਗਿਆ ਆਪਣਾ, ਇਹ ਮਤਲਬ ਇਸ ਕੰਮ ਲਈ ਵਰਤਣਾ ਸੀ ਜਾਂ ਪਹਿਲਾਂ ਵੀ ਛੋਟੇ ਮੋਟੇ ਕਾਂਡ ਇਦਾਂ ਕੀਤੇ ਗਏ?
ਨਹੀਂ, ਇਹ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਪਹਿਲਾਂ ਵੀ ਇਹਨਾਂ ਵੱਲੋਂ ਇਸ ਤਰੀਕੇ ਨਾਲ ਕੋਈ, ਕਿਉਂਕਿ ਅਜੇ ਸਾਡੇ ਸਾਹਮਣੇ ਕੋਈ ਇਦਾਂ ਦਾ ਫਿਰੌਤੀ ਦਾ ਮਾਮਲਾ ਜਾਂ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ, ਪਰ ਅਸੀਂ ਇਹ ਪੂਰੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਕਿ ਇਹ ਜੋ ਪਿਸਟਲ ਹੈ ਹੋਰ, ਕਿਉਂਕਿ ਅਜੇ ਸਾਡੇ ਕੋਲ ਸਿਮਰ ਜਿਹੜਾ ਹੈ ਸਿਮਰਜੀਤ ਸਿੰਮਾ ਤੇ ਰਮਨਦੀਪ ਸਿੰਘ ਰਮਾ, ਇਹ ਅਜੇ ਫਰਾਰ ਨੇ। ਉਹਨਾਂ ਦੀ ਜਦੋਂ ਅਰੈਸਟ ਹੁੰਦੀ ਹੈ ਤਾਂ ਉਹਨਾਂ ਤੋਂ ਪੁੱਛਗਿੱਛ ਹੁੰਦੀ ਹੈ ਤੇ ਇਹ ਗੱਲ ਸਾਰੀ ਦੀ ਸਾਰੀ ਕਲੀਅਰ ਹੋ ਜਾਏਗੀ।
ਸਰ, ਬੀਤੇ ਦਿਨ ਵੀ ਜਿਹੜਾ ਇੱਕ ਕਤਲ ਹੋਇਆ, ਉਹਦੇ ਵਿੱਚ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਸੀ?
ਨਹੀਂ, ਅਜੇ ਤੱਕ ਏਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਉਹਦੇ 'ਚ ਕਾਰਵਾਈ ਕਿੱਥੋਂ ਤੱਕ ਪਹੁੰਚੀ ਪੁਲਿਸ?
ਉਹਦੇ ਵਿੱਚ ਕਾਫੀ ਹੱਦ ਤੱਕ ਅਸੀਂ ਐਡਵਾਂਸ ਸਟੇਜ ਤੇ ਪਹੁੰਚ ਗਏ ਹਾਂ। ਉਹਦੇ ਵਿੱਚ ਜੋ ਬੰਦੇ ਜਿਨ੍ਹਾਂ ਨੇ ਰੇਕੀ ਕੀਤੀ ਹੈ, ਮੋਟਰਸਾਈਕਲ ਤੇ ਆਏ ਨੇ, ਉਹਨਾਂ ਬਾਰੇ ਕਈ ਜੋ ਹੈਗੇ ਆ ਸਸਪੈਕਟਸ, ਅਸੀਂ ਲਿਸਟ ਬਣਾਈ ਹੈ, ਉਹਨਾਂ ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਰੇਡਸ ਵਗੈਰਾ ਸਾਡੀਆਂ ਜਾਰੀ ਹੈ।
ਸਰ, ਅਰੈਸਟ ਪਈ ਕਿਸੇ ਦੀ?
ਸਰ, ਇੱਕ ਨਾ ਜਿਹੜੀ ਆ ਜਿਹੜੀ ਕਿਡਨੈਪਿੰਗ ਹੋਣ
ਅਰੈਸਟ ਪਈ ਸਰ ਕਿਸੇ ਦੀ?
ਜੀ, ਉਹਦੇ ਵਿੱਚ ਦੋ ਦੀ ਅਰੈਸਟ ਪਹਿਲਾਂ ਹੀ ਹੋ ਚੁੱਕੀ ਹੈ ਜੀ।
ਸਰ, ਕਹਿੰਦੇ ਉੱਥੇ ਸੁਣਨ ਚ ਆਇਆ ਕਿ ਵਿਦੇਸ਼ ਤੋਂ ਫਿਰੌਤੀ ਦੀ ਰਕਮ ਮਿਲੀ ਸੀ ਇੱਥੇ।
ਇਹ ਮਾਮਲਾ ਸਾਰਾ ਅਸੀਂ ਤਫਤੀਸ਼ ਬੜਾ ਮਾਈਨਿਊਟਲੀ ਕਰ ਰਹੇ ਹਾਂ ਤੇ ਜਿਹੜਾ ਵਿਦੇਸ਼ ਦਾ ਐਂਗਲ ਹੈ ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡਿੰਗ ਹੋਈ ਹੈ ਤੇ ਜੋ ਇਹਨਾਂ ਦਾ ਪਹਿਲਾ ਰਿਲੇਸ਼ਨ ਸੀਗਾ ਲੜਕਾ ਲੜਕੀ ਦਾ ਤੇ ਸੁਸਾਈਡ ਵਗੈਰਾ, ਉਹ ਸਾਰੇ ਐਂਗਲ ਜੋ ਹੈ ਬੜੇ ਬਰੀਕੀ ਨਾਲ ਚੈੱਕ ਕੀਤੇ ਜਾ ਰਹੇ ਆ।
ਹਾਂਜੀ। ਨਹੀਂ ਸਰ, ਜਿਹੜਾ ਇੱਕ ਦੋਧੀ ਦਾ ਕਤਲ ਹੋਇਆ ਸੀ, ਉਹਦੇ 'ਚ ਵੀ ਕਹਿੰਦੇ ਫੰਡਿੰਗ ਵਿਦੇਸ਼ ਤੋਂ ਹੋਈ ਸੀ।
ਨਹੀਂ, ਉਹਦੇ ਵਿੱਚ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਇਸ ਤਰੀਕੇ ਨਾਲ ਹੈ ਕਿ ਉਹਨਾਂ ਦਾ ਬੇਟਾ ਜੋ ਹੈ, ਜੋ ਬਾਹਰ ਹੈ, ਉਹਨੇ ਫੰਡ ਫੰਡ ਕਰਕੇ ਫੰਡਿੰਗ ਕਰਕੇ ਬੰਦੇ ਹਾਇਰ ਕੀਤੇ ਆ ਤੇ ਕਤਲ ਹੋਇਆ। ਉਸ ਜਿਹੜਾ ਐਂਗਲ ਹੈ ਅਸੀਂ ਉਸ ਦੀ ਚੈੱਕ ਵੈਰੀਫਿਕੇਸ਼ਨ ਕਰ ਰਹੇ ਹਾਂ, ਇਨਵੈਸਟੀਗੇਸ਼ਨ।
ਇਸ ਕੇਸ ਦੇ ਉੱਤੇ ਸਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ, ਜਿਹੜੀਆਂ ਨਵੀਆਂ ਧਾਰਾ ਬੀਐਨਐਸ ਦੀਆਂ ਲਾਈਆਂ ਨਾ ਜੀ, ਇਸ ਬਾਰੇ ਥੋੜਾ ਦੱਸ ਦਿਓ ਕਿਹੜੀ ਅਹ, ਜਿਹੜੀ ਤਿੰਨ ਸੌ ਅੱਠ ਹੈ ਇਹਦੀ ਅੰਡਰ ਪੰਜ, ਕਿਉਂਕਿ ਟੋਟਲੀ ਚੇਂਜ ਹੋ ਗਿਆ। ਤਿੰਨ ਸੌ ਪੈਂਹਠ ਅੱਗੇ ਲੱਗਦੀ ਹੁੰਦੀ ਸੀ ਜਿਹੜੀ ਕੇਸ ਦੇ ਵਿੱਚ ਜਿਹੜੀ ਫਿਰੌਤੀ ਦੀ ਕਿਹੜੀ ਸੈਕਸ਼ਨ ਸੀ, ਉਹ ਨਵੀਆਂ ਕਿਹੜੀਆਂ ਜੀ ਦੱਸ ਦਿਓ।
ਇਹਦੇ ਵਾਸਤੇ ਦੱਸ ਦਿਓ ਜੀ, ਦੱਸ ਦਿਓ।
ਇਹਦੇ ਵਿੱਚ ਇਹ ਆ, ਜਿਹੜੀ ਤਿੰਨ ਸੌ ਅੱਠ ਪੰਜ ਹੈਗੀ ਆ, ਕਿਸੇ ਵਿਅਕਤੀ ਨੂੰ ਮੌਤ ਦਾ ਡਰ ਪਾ ਕੇ ਉਹ ਤੋਂ ਫਿਰੌਤੀ ਲੈਣੀ।
ਜੀ।
ਇਹਦੇ ਵਿੱਚ ਆ ਜਾਂਦਾ। ਤਿੰਨ ਸੌ ਇਕਵੰਜਾ ਹੈਗੀ ਹੁੰਦੀ ਆ ਅਪਰਾਧਿਕ ਭੈਭੀਤ ਅਗਲੇ ਨੂੰ ਕਰਨੀ, ਤੇ ਬਾਹਠ ਦੇ ਵਿੱਚ ਇਹ ਹੈਗਾ ਉਮਰ ਕੈਦ ਜਾਂ ਕਿਸੇ ਹੋਰ ਕੈਦ ਨਾਲ ਸਜ਼ਾ ਅਪਰਾਧ ਦੀ ਕੋਸ਼ਿਸ਼ ਕਰਨੀ, ਤੇ ਪੱਚੀ ਚੁਰੰਜਾ ਉਨਾਹਠ ਤਾਂ ਜੋ ਉਹਦਾ ਆਰਮਜ਼ ਐਕਟ ਦਾ ਹੈਗਾ ਜੀ।
ਇਸ ਦੇ ਵਿੱਚ ਨਵੇਂ ਬੀਐਨਐਸ ਦੇ ਵਿੱਚ ਜੇ ਤੁਸੀਂ ਦੇਖੋਗੇ ਇੱਕ ਧਾਰਾ ਇੱਕ ਸੌ ਗਿਆਰਾਂ ਵੀ ਹੈ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਲੱਗਦੀ ਹੈ,
ਗਿਆਰਾਂ ਜੀ।
ਇੱਕ ਸੌ ਗਿਆਰਾਂ। ਤੇ ਤੇ ਅਸੀਂ ਹਰੇਕ ਦੇ ਵਿੱਚ ਇਸ ਤਰੀਕੇ ਦੀ ਇਸ ਤਰੀਕੇ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਹੈ, ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹ ਹੈਪਨ ਹੋਇਆ ਹੈ, ਅਸੀਂ ਉਹਦੇ ਵਿੱਚ ਇਹ, ਕਿਉਂਕਿ ਇਹ ਸਟ੍ਰਿਕਟ ਧਾਰਾ ਹੈ, ਬੀਐਨਐਸ ਦੀ ਨਵੀਂ ਧਾਰਾ ਹੈ, ਜੋ ਕਿ ਅ, ਅਪਰਾਧ ਨੂੰ ਰੋਕਣ ਲਈ ਬੜੀ ਕਾਰਗਰ ਸਾਬਤ ਹੋਵੇਗੀ। ਜੇ ਕਿਤੇ ਸਾਨੂੰ ਲੱਗਦਾ ਹੋਇਆ ਕਿ ਇਸ ਤਰੀਕੇ ਦੀ ਧਾਰਾ ਦੀ ਇਹਦੇ ਵਿੱਚ ਬਣਦੀ ਹੈ, ਅਸੀਂ ਉਹ ਵੀ ਲਾਵਾਂਗੇ।
ਮਿਸਯੂਜ਼ ਨਹੀਂ ਸਰ ਇਹਦਾ ਹੋ ਸਕਦਾ ਕਿ ਮਿਸਯੂਜ਼ ਜਿਵੇਂ ਆਮ ਤੌਰ ਦੇ ਉੱਤੇ ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਲੱਗ ਜਾਂਦੀ ਹੁੰਦੀ ਸੀ।
ਨਹੀਂ, ਇਹ ਤਾਂ ਚਲੋ ਹੁਣ ਪਹਿਲਾਂ ਵੀ ਮਿਸਯੂਜ਼ ਤਾਂ ਕਈ ਹੋ ਰਿਹਾ ਤਾਂ ਦੋਨੋਂ ਪਾਸੇ ਹੈ, ਬਟ ਸਾਡਾ ਸਾਡਾ ਇਹ ਜ਼ੋਰ ਹੈ ਕਿ ਅਸੀਂ ਪ੍ਰੋਫੈਸ਼ਨਲ ਪੁਲਿਸਿੰਗ ਕਰੀਏ।